ਜੈ ਭਾਰਤ, ਜੈ ਭੀਮ, ਜੈ ਭਾਰਤ। ਰਵਿਦਾਸ ਸ਼ਕਤੀ ਅਮਰ ਰਹੇ, ਰਵਿਦਾਸ ਸ਼ਕਤੀ ਅਮਰ ਰਹੇ। ਜੈ ਭੀਮ, ਜੈ ਭਾਰਤ, ਜੈ ਭੀਮ, ਜੈ ਭਾਰਤ।
ਬਾਬਾ ਸਾਹਿਬ ਤੇਰੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਬਾਬਾ ਸਾਹਿਬ ਤੇਰੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ। ਸ਼ਕਤੀ ਅਮਰ ਹੈ, ਰਵਿਦਾਸ ਸ਼ਕਤੀ ਅਮਰ ਹੈ। ਜੈ ਭੀਮ, ਜੈ ਭਾਰਤ। ਸਾਥੀਓ, ਸਭ ਤੋਂ ਪਹਿਲਾਂ ਜੈ ਗੁਰਦੇਵ, ਜੈ ਭੀਮ, ਜੈ ਭਾਰਤ। ਸੋ ਅੱਜ ਸਾਰੇ ਸਾਥੀ ਜਿਹੜਾ ਇਕੱਠੇ ਹੋਏ, ਕਿਉਂਕਿ ਪਿੰਡ ਭਰੋ ਬਜਾਰੇ ਵਿੱਚ ਜਿਹੜਾ ਸ੍ਰੀ ਗੁਰੂ ਰਵਿਦਾਸ ਮਹਾਰਾਜ ਦਾ ਗੁਰੂ ਘਰ ਆ ਅਤੇ ਬਾਬਾ ਸਾਹਿਬ ਅੰਬੇਦਕਰ ਜੀ ਦੇ ਸਟੈਚੂ ਤੋਂ ਜਿਹੜਾ ਰਸਤਾ ਜਿਹੜਾ ਸੀਗਾ ਗੁਰੂ ਘਰ ਨੂੰ ਜਾਂਦਾ ਸੀਗਾ, ਉਹ ਰਸਤਾ ਜਿਹੜਾ ਕੁਝ ਲੋਕਾਂ ਨੇ ਜਾਣਬੁੱਝ ਕੇ ਟਰੈਕਟਰ ਵਾਹ ਕੇ ਕੋਰਟ ਦੇ ਵਿੱਚ ਪਹਿਲਾਂ ਆਪ ਹੀ ਸਟੇ ਲਈ, ਉਸ ਤੋਂ ਸਟੇ ਲੈਣ ਬਾਅਦ ਉਹਦੀ ਉਲੰਘਣਾ ਕੀਤੀ। ਉਹਦੇ ਵਿੱਚ ਸਾਰੇ ਪਿੰਡ ਦੇ ਪੂਰੀ ਸਮੁੱਚੀ ਪੰਚਾਇਤ ਮੈਂਬਰ ਮੌਜੂਦਾ ਸਾਰੇ ਇੱਥੇ ਇਕੱਠੇ ਹੋਏ ਸੀ। ਕੱਲ ਇਹ ਗੱਲ ਹੋਈ ਸੀ ਵੀ ਜਿਹੜੇ ਟਰੈਕਟਰਾਂ ਵਾਲੇ ਬੰਦਿਆਂ ਨੇ ਟਰੈਕਟਰ ਵਾਹ ਕੇ ਜਿਹੜੀ ਜ਼ਮੀਨਾਂ ਵਾਹੀ ਸਾਡੀ, ਜਿਹੜੀ ਸਾਡੇ ਗੁਰੂ ਘਰ ਨੂੰ ਰਸਤਾ ਜਾਂਦਾ ਸੀ, ਉਹ ਟਰੈਕਟਰ ਇੱਥੇ ਖੜੇ ਕੀਤੇ ਜਾਣਗੇ। ਪਰ ਇੱਕ ਟਰੈਕਟਰ ਜਿਹੜਾ ਭੇਜਿਆ ਐਸਐਚਓ ਸਾਹਿਬ ਨੇ, ਇਕੱਲੇ ਪਿੰਡ ਦੇ ਸਾਰੇ ਲੋਕਾਂ ਨੂੰ ਦੱਸਿਆ ਵੀ ਉਹ ਟਰੈਕਟਰ ਨਹੀਂ ਹੈਗਾ, ਵੀ ਜਿਹੜਾ ਹਾਲੈਂਡ ਦਾ ਟਰੈਕਟਰ ਤੇ ਇੱਕ ਅਰਜਨ ਜਿਹੜਾ ਟਰੈਕਟਰ ਸੀਗਾ ਉਹ ਸੀਗਾ। ਸੋ ਇਹ ਡਿਪਟੀ ਸਾਹਿਬ ਸਪੈਸ਼ਲ ਇੱਥੇ ਪਹੁੰਚੇ ਕਿਉਂਕਿ ਸਾਰੇ ਸਾਥੀਆਂ ਨੇ ਧਰਨਾ ਲਾਇਆ ਸੀ ਇਹ ਚੌਂਕ ਦੇ ਵਿੱਚ ਬੈਰਾਮ ਮੇਨ ਅੱਡੇ ਪੁਲ ਦੇ ਥੱਲੇ। ਸੋ ਡਿਪਟੀ ਸਾਹਿਬ ਨੇ ਵਿਸ਼ਵਾਸ ਦਿਵਾਇਆ ਵੀ ਕੱਲ ਚਾਰ ਵਜੇ ਤੱਕ ਸ਼ਾਮ ਦੇ, ਉਸ ਤੋਂ ਪਹਿਲਾਂ ਪਹਿਲਾਂ ਸਾਰਿਆਂ ਬੰਦਿਆਂ ਦੇ ਉੱਪਰ ਜਿਹੜਾ ਪਰਚਾ ਦਰਜ ਕੀਤਾ ਜਾਊਗਾ ਅਤੇ ਦੋਨੇ ਟਰੈਕਟਰ ਜਿਹੜੇ ਆ ਥਾਣੇ ਵਿੱਚ ਜਿਹੜੇ ਆ ਉੱਥੇ ਪਹੁੰਚ ਜਾਣਗੇ ਅਤੇ ਜਿਨ੍ਹਾਂ ਬੰਦਿਆਂ ਨੇ ਵੀ ਵਧੀਕੀ ਕੀਤੀ ਸਮਾਜ ਨਾਲ, ਉਹ ਸਾਰਿਆਂ ਦੀ ਗ੍ਰਿਫਤਾਰੀ ਹੋਊਗੀ। ਅਸੀਂ ਵੀ ਇਹੀ ਗੱਲ ਦੇ ਉੱਪਰ ਡਿਪਟੀ ਸਾਹਿਬ ਦੀ ਗੱਲ ਵਿੱਚ ਆਪਾਂ ਇਹਦਾ ਵਿਸ਼ਵਾਸ ਕੀਤਾ ਤੇ ਜਿਹੜਾ ਸਾਰਿਆਂ ਨੇ ਸਹਿਮਤੀ ਜਤਾਈ ਆ ਵੀ ਉਹ ਬੰਦਿਆਂ ਤੇ ਕਾਰਵਾਈ ਵੀ ਹੋਣੀ ਚਾਹੀਦੀ ਹੈ, ਅਰੈਸਟ ਹੋਣੇ ਚਾਹੀਦੇ ਆ ਅਤੇ ਦੋਨੇ ਟਰੈਕਟਰ ਥਾਣੇ ਵਿੱਚ ਜਿਹੜਾ ਖੜੇ ਹੋ ਜਾਂਦੇ। ਇਸ ਵਿਸ਼ਵਾਸ ਤੇ ਅਸੀਂ ਜਿਹੜਾ ਅੱਜ ਧਰਨਾ ਜਿਹੜਾ ਲਾਇਆ ਸੀ ਉਹ ਆਪਾਂ ਚੁੱਕ ਰਹੇ ਆ। ਉਹ ਡਿਪਟੀ ਸਾਹਿਬ ਨੇ ਜਿਹੜਾ ਵਿਸ਼ਵਾਸ, ਸਾਨੂੰ ਆਸ ਆ ਵੀ ਚਾਰ ਵਜੇ ਤੋਂ ਪਹਿਲਾਂ ਜੋ ਇਹਨਾਂ ਨੇ ਕਿਹਾ ਸੀ, ਕਿਉਂਕਿ ਹਰ ਵੇਲੇ ਜਦੋਂ ਵੀ ਕਿਤੇ ਅਸੀਂ ਕਹੀਦਾ ਕੋਈ ਕੰਮ, ਜਦੋਂ ਵੀ ਕਹੀਦਾ ਵੀ ਜਦੋਂ ਟਾਈਮ ਦੇ ਦਿੰਦੇ ਨਾ ਡਿਪਟੀ ਸਾਹਿਬ, ਜੇ ਉਹ ਕਰ ਦਿੰਦੇ, ਸਾਨੂੰ ਸਾਰਿਆਂ ਨੂੰ ਇਹ ਵਿਸ਼ਵਾਸ ਵੀ ਆ। ਸੋ ਡਿਪਟੀ ਸਾਹਿਬ ਦਾ ਫਰਜ਼ ਬਣਦਾ, ਕਿਉਂਕਿ ਆਪਾਂ ਨਹੀਂ ਚਾਹੁੰਦੇ ਦੁਬਾਰਾ ਫੇਰ ਆਪਾਂ ਚਾਰ ਵਜੇ ਇੱਥੇ ਚੌਂਕ 'ਚ ਇਕੱਠੇ ਹੋਈਏ। ਇਸ ਕਰਕੇ ਸਾਰੇ ਸਾਥੀਆਂ ਨੂੰ ਇਹੀ ਬੇਨਤੀ ਆ ਵੀ ਚਾਰ ਵਜੇ ਤੱਕ ਆਪਾਂ ਵੇਟ ਕਰੀਏ। ਜੇਕਰ ਨਾ ਹੋਇਆ ਤੇ ਫਿਰ ਸਾਰੇ ਸਾਥੀ ਜਿਹੜੇ ਆ ਆਪਾਂ ਇੱਥੇ ਇਕੱਠੇ ਹੋ ਕੇ ਦੁਬਾਰਾ ਚਾਰ ਵਜੇ ਇਹ ਪੁਲ ਥੱਲੇ ਆਵਾਂਗੇ। ਸਾਰਿਆਂ ਨੂੰ ਜੈ ਗੁਰਦੇਵ, ਜੈ ਭੀਮ।